ਰਹੇ ਹੋ ਆਪ ਦਾ ਹਰਮਨ ਪਿਆਰਾ ਚੈਨਲ ਦਾ ਡੇਲੀ ਇੰਡੀਆ ਨਿਊਜ਼ ਹੈ। ਮੈਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਗੱਲ ਕਰਾਂਗੇ ਜੀ ਸ਼ਰਮਾ ਸਿੰਘ ਨਾਲ। ਕੁਝ ਕਾਗਜ਼ ਵਗੈਰਾ ਹੱਥ 'ਚ ਫੜੇ ਨੇ, ਚਾਰ ਭੈਣ ਭਰਾ ਇਕੱਠੇ ਕਰਕੇ ਬੈਠੇ ਨੇ। ਹਾਂਜੀ ਸ਼ਰਮਾ ਜੀ, ਮੀਡੀਆ ਨੂੰ ਬੁਲਾਇਆ ਤੁਸੀਂ ਸਾਨੂੰ, ਕੀ ਲੋੜ ਪੈ ਗਈ ਤੁਹਾਨੂੰ?
ਸਰ, ਸਾਨੂੰ ਇੱਥੇ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਰ, ਸਾਡੀ ਜ਼ਮੀਨ ਉਹਦੇ ਵਿੱਚ ਜਾ ਕੇ ਸਾਡੇ ਨਾਲ ਲੜਾਈਆਂ ਕਰਕੇ ਸਾਡੇ ਸਿਰ ਪਾੜੇ ਨਾ ਕਈ ਕੁਝ ਕੀਤਾ।
ਭਾਜੀ, ਕਿੰਨਾ ਪਾੜੇ? ਮੈਂ ਕੋਈ ਬਾਬਾ?
ਜਸਕਰਨ ਸਿੰਘ ਭਾਜੀ, FIR ਦਰਜ ਹੋਈ ਹੈ।
ਹਾਂਜੀ।
173/25 ਤੇ ਅੱਜ 15-16 ਦਿਨ ਹੋ ਗਏ ਹੈ।
ਅੱਛਾ।
ਤੇ ਪੁਲਿਸ ਨੇ ਮਤਲਬ FIR ਦਰਜ ਕਰ ਦਿੱਤੀ, ਅੱਜ ਤੱਕ ਇਹ ਬੰਦੇ ਉੱਥੋਂ ਨਹੀਂ ਪੁਲਿਸ ਨੇ ਚੁੱਕਣ ਡਈ।
ਕਿਹਦੇ ਕਿਹਦੇ ਨਾਂ ਤੇ ਦਰਜ ਹੋਇਆ?
ਇਹ ਜਸਕਰਨ ਸਿੰਘ ਜੀ, ਮੱਖਣ ਸਿੰਘ, ਨਿੰਦਰ ਸਿੰਘ, ਜਗਰਾਜ ਸਿੰਘ, ਗੁਰਸ਼ਰਨ ਸਿੰਘ ਤੇ ਹੋਰ ਇਹਨਾਂ ਦੇ ਸਾਥੀ।
ਅੱਛਾ।
ਸੁਖਦੀਪ ਸਿੰਘ, ਹਰਸ਼ੇਰ ਸਿੰਘ, ਹਰਮਨ ਸਿੰਘ।
ਅੱਛਾ।
ਹਾਂਜੀ।
ਤੇ ਬੰਦੇ ਅਰੈਸਟ ਨਹੀਂ ਹੋਏ?
ਬੰਦੇ ਨਹੀਂ ਭਾਜੀ ਅਰੈਸਟ ਹੋਏ। ਸਾਡੀ ਅਜੇ ਤੱਕ ਕਣਕ ਵੀ ਉੱਥੇ ਹੀ ਖਲੋਤੀ ਹੈ ਜੀ। ਆਪਾਂ ਮਤਲਬ ਲੜਾ ਇਸੇ ਗੱਲ ਤੋਂ ਹੀ ਨਹੀਂ ਵੱਢਦੇ।
ਅੱਛਾ, ਚਲੋ ਤੁਸੀਂ ਕਣਕ ਤੇ ਆ ਗਏ ਹੋ ਤੇ ਆਪੇ ਹੀ ਆ ਗਏ ਹੋ, ਚਲੋ ਚੰਗੀ ਗੱਲ ਆ।
ਹਾਂਜੀ।
ਕਣਕ ਦਾ ਉਹ ਪਾਰਟੀ ਨੇ ਸਾਨੂੰ ਸੱਦਿਆ ਸੀਗਾ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਭਾਜੀ ਅਸੀਂ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਭਾਜੀ 100 ਬੰਦਾ ਇਕੱਠਾ ਕਰਕੇ ਲੈ ਕੇ ਆਉਣਾ ਹੈ ਤੇ ਕਣਕ ਧੱਕੇ ਨਾਲ ਵੱਢ ਕੇ ਲੈ ਕੇ ਜਾਣੀ ਆ, ਤੇ ਅਸੀਂ ਪ੍ਰਸ਼ਾਸਨ ਦੀ ਪੂਰੀ ਮੰਨਦੇ ਆ ਤੇ ਅਸੀਂ ਅਜੇ ਤੱਕ ਕਣਕ ਨਹੀਂ ਵੱਢੀ। ਤੇ ਉਹ ਕਾਗਜ਼ ਇੱਕ ਦਿਖਾਇਆ ਸੀਗਾ ਜਿਸ ਤੇ ਲਿਖਿਆ ਕਿ ਭਾਜੀ ਇਹ ਨਿਸ਼ਾਨਦੇਹੀ ਕਰਾ ਲੈਣ ਤੇ ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਕਣਕ ਵੱਢ ਸਕਦੇ।
ਭਾਜੀ, ਕੱਚੀਆਂ ਪੈਲੀਆਂ ਦੀ ਕੋਈ ਨਿਸ਼ਾਨਦੇਹੀ ਨਹੀਂ ਜੀ ਹੁੰਦੀ।
ਇਹ ਪਟਵਾਰੀਆਂ ਕੋਲ ਪਤਾ ਕਰ ਲਈਏ?
ਹਾਂਜੀ, ਕਰੋ ਜੀ, ਕਰੋ।
ਠੀਕ ਹੈ ਜੀ।
ਹਾਂਜੀ।
ਅੱਛਾ।
ਤੇ ਬਾਕੀ ਸਾਰਾ ਜਿਹੜੀ ਹੈਗੀ ਹੈ, ਮਤਲਬ 100 ਬੰਦਾ, 200 ਬੰਦਾ ਲੈ ਕੇ ਆਪਾਂ ਕਣਕ ਵੱਢਣੀ ਹੈ। ਭਾਜੀ, ਤੁਹਾਨੂੰ ਐਵੇਂ ਜਾਪਦਾ ਮੇਰੇ ਘਰ ਦੀ ਕੰਡੀਸ਼ਨ ਵੇਖ ਕੇ ਕਿ ਮੇਰੇ ਕੋਲ 100-200 ਬੰਦਾ ਹੋਏਗਾ?
ਇਹ ਸ਼ਰਮਾ ਜੀ, ਹੁਣੇ ਤੁਸੀਂ ਇੱਕ ਮੈਨੂੰ FIR number ਦੱਸਿਆ, ਇਹ ਕਾਹਦਾ FIR number ਹੈ ਤੇ ਕਾਹਦਾ, ਮੈਨੂੰ ਗੱਲ ਦੱਸਣ ਦੀ ਕੀ ਲੋੜ ਆ?
ਇਹ ਭਾਜੀ, ਇਹ ਕਹਿੰਦੇ ਆ ਵੀ ਸਾਡੇ ਤੇ ਮੁਕੱਦਮਾ ਹੀ ਕੋਈ ਨਹੀਂ ਹੈਗਾ। ਇਹਨਾਂ ਨੇ ਆਪਣੀ ਖਬਰ 'ਚ ਦੱਸਿਆ ਆਪੇ ਹੀ ਵੀ ਸਾਡੇ ਤੇ ਮੁਕੱਦਮਾ ਕੋਈ ਨਹੀਂ ਹੈਗਾ।
ਉਹ ਕਹਿੰਦਾ ਵੀ ਭਾਜੀ, ਜਸਕਰਨ ਸਿੰਘ ਨੇ ਕਿਹਾ ਕਿ ਭਾਜੀ ਵੇਖੋ ਜੀ, ਮੇਰੇ ਤੇ ਉਹ ਕੋਈ 191, 0191 ਵਾਲਾ ਪਰਚਾ ਆ ਤੇ ਇੱਕ ਦਾ ਸਾਡੀ ਉਹ ਕੋਈ ਚੱਲਣ ਡਿਆ, ਇਨਕੁਆਇਰੀ ਚੱਲਣ ਡਈ ਆ ਤੇ ਉਹ ਇੱਕ ਇੱਕ ਹੈਗਾ, ਉਹ ਚੋਂ ਅਸੀਂ ਬਰੀ ਹੋ ਗਏ ਆ।
ਅੱਛਾ ਜੀ।
ਹਾਂਜੀ।
ਭਾਜੀ, ਆਹ ਜਿਹੜੇ ਹੈਗੇ ਛੇ ਮੁਕੱਦਮੇ ਦੀਆਂ ਕਾਪੀਆਂ, ਇਹ ਕਿੱਥੋਂ ਆਈਆਂ ਪਈਆਂ? ਇਹ ਮੁਲਾਜ਼ਮਾਂ ਨੇ ਮਤਲਬ ਝੂਠੀਆਂ ਬਣਾਤੀਆਂ ਜੀ।
ਅੱਛਾ ਜੀ।
ਹਾਂਜੀ। ਇੱਕ ਸਾਡਾ ਜੀ ਕੋਰਟ ਦੇ ਵਿੱਚ ਕਸਕਾਸਾ ਚੱਲ ਰਿਹਾ ਜੀ, ਉਹਦੇ ਵੀ ਆ ਸਾਡੇ ਕੋਲ ਕਾਗਜ਼ ਪਏ ਆ।
ਕਿੱਥੇ ਚੱਲ ਰਿਹਾ ਜੀ?
ਕੋਰਟ ਦੇ ਵਿੱਚ ਕਸਕਾਸਾ ਚੱਲ ਰਿਹਾ।
ਕਿਹੜੇ ਕੋਰਟ 'ਚ? ਹਾਈ ਕੋਰਟ 'ਚ ਕਿੱਥੇ?
ਨਹੀਂ, ਨਹੀਂ, ਇੱਥੇ ਲੋਅ ਕੋਰਟ 'ਚ ਚੱਲਣ ਡਿਆ, ਸਿਵਲ ਕੋਰਟ ਅਜਨਾਲਾ।
ਅੱਛਾ ਜੀ।
ਹਾਂਜੀ, ਤੇ ਉਹਦੇ ਵਿੱਚ ਵੀ ਆ ਸਾਡੇ ਕੋਲ ਕਾਗਜ਼ ਹੈਗੇ ਆ। ਹੋਰ ਵੀ ਇਹਦੇ ਖਿਲਾਫ ਜਿਹੜੀਆਂ FIR ਆ, ਉਹ ਵੀ ਦਰਜ ਹੈਗੀਆਂ।
ਅੱਛਾ।
ਭਾਜੀ, ਕੁੱਲ ਮਿਲਾ ਕੇ ਤੇ ਛੇ FIR ਹੋਈਆਂ।
ਨਹੀਂ, ਆਹ ਹੁਣੇ ਤੁਸੀਂ ਮੈਨੂੰ ਤਾਜ਼ੀ ਜੀ ਤਾਜ਼ਾ ਇੱਕ FIR number ਹੁਣੇ ਦੱਸੀ ਕਿ ਸਾਡਾ ਉਧਰ ਭੱਜ ਨੱਠ ਪੈ ਗਈ ਸੀ, ਉਹ ਕੀ ਚੱਕਰ?
ਇਹ ਜੀ ਇੱਕ ਤੇ ਹੈਗਾ ਭਾਜੀ, ਇਹ 173/25।
ਕਿ ਸ਼ਰਮਾ ਸਿੰਘ ਜਦੋਂ ਤੋਂ ਪੈਲੀ ਲਈ ਆ, ਕੋਈ ਗਰਦੌਰੀ ਦਿਖਾ ਦੇ ਆਪਣੇ ਨਾਂ ਤੇ, ਕੋਈ ਕਾਗਜ਼ ਦਿਖਾ ਦੇ ਆਪਣੇ ਨਾਂ ਤੇ।
ਹਾਂਜੀ। ਜੀ। ਠੀਕ ਹੈ ਜੀ।
ਇਹਦੇ ਬਾਰੇ ਕੀ ਕਹਿੰਦੇ ਹੋ?
ਇਹਦੇ ਬਾਰੇ ਆਪਾਂ ਕਹਿੰਦੇ ਆ ਸਰ ਕਿ ਉਹ ਕਹਿੰਦੇ ਆ ਵੀ ਗਰਦੌਰੀਆਂ ਸਾਡੇ ਕੋਲ ਆ।
ਹੈਗੀਆਂ, ਉਹਨਾਂ ਦਿਖਾਈਆਂ ਸਾਨੂੰ?
ਉਹਨਾਂ ਕੋਲ ਹੈਗੀਆਂ, ਗਰਦੌਰੀਆਂ ਹੈਗੀਆਂ, ਪਰ ਭਾਜੀ ਆਪਾਂ ਜਮ੍ਹਾਂਬੰਦੀ ਵੱਲੇ ਵੇਖ ਲੈਂਦੇ ਹਾਂ, ਪਰ ਆਪਾਂ ਰੋਜ਼ਨਾਮ 'ਚ ਤੇ ਨਹੀਂ ਨਾ ਜਾ ਕੇ ਵੇਖਿਆ। ਰੋਜ਼ਨਾਮ ਦੇ ਵਿੱਚ ਭਾਜੀ ਚਾਰ ਐਤਵਾਰ ਆ। ਐਤਵਾਰ ਕੋਈ ਕੰਮ ਹੁੰਦਾ ਜੀ ਜਾਂ ਸ਼ਨੀਵਾਰ ਕੋਈ ਕੰਮ ਹੁੰਦਾ ਜੀ ਸਰਕਾਰੀ?
ਅੱਛਾ ਜੀ।
ਤੇ ਭਾਜੀ ਐਤਵਾਰ ਦੀਆਂ ਐਂਟਰੀਆਂ ਭਰੀਆਂ ਤੇ ਇਹ ਉਹ ਬਿਲਕੁਲ ਇਹਨਾਂ ਦੀਆਂ ਗਰਦੌਰੀਆਂ ਜਿਹੜੀਆਂ ਜਾਅਲੀ ਹੈ, ਉਹਦੇ ਉੱਤੇ ਇਹਨਾਂ ਦੇ 20/22 FIR ਦਰਜ ਹੋਈ ਹੈ, ਜਿਹਦੇ ਵਿੱਚ ਰਣਜੀਤ ਸਿੰਘ ਪਟਵਾਰੀ ਤੇ ਹਰਸ਼ੇਰ ਸਿੰਘ ਦੀ ਹਾਈ ਕੋਰਟ ਨੇ ਵੀ ਨਹੀਂ ਜ਼ਮਾਨਤ ਲਈ, ਉਹਨੇ ਵੀ ਉੱਥੋਂ ਵੀ ਖਾਰਜ ਕਰ ਦਿੱਤੀ ਹੈ।
ਹਾਈ ਕੋਰਟ 'ਚ ਵੀ ਨਹੀਂ ਹੋਈ?
ਹਾਈ ਕੋਰਟ 'ਚ ਵੀ ਨਹੀਂ ਹੋਈ। ਇਹਨਾਂ ਦੇ ਜਿਹੜੇ ਬੰਦੇ ਪੰਜ ਸੀ ਅੰਦਰ, ਉਹਨਾਂ ਦੀ ਅਰੈਸਟ ਪਈ, ਉਹਨਾਂ ਪੰਜਾਂ ਬੰਦਿਆਂ ਦੀ ਜ਼ਮਾਨਤ ਹੋਈ ਹੈ।
ਅੱਛਾ।
ਹਾਂਜੀ।
ਬੰਦੇ ਦੀ ਜ਼ਮਾਨਤ ਹੋਈ, ਪਟਵਾਰੀਆਂ ਦੀ ਨਹੀਂ?
ਨਹੀਂ ਨਹੀਂ ਭਾਜੀ, ਹਾਈ ਕੋਰਟ ਨੇ ਜ਼ਮਾਨਤ ਦਿੱਤੀ ਨਹੀਂ, ਇਹਨਾਂ ਲਾਈ ਹੈ। ਜਿਹੜੇ ਬੰਦੇ ਮੌਕੇ ਤੇ ਕਾਬੂ ਆਏ ਪੰਜ ਬੰਦੇ, ਉਹਨਾਂ ਦੀ ਅੰਦਰੋਂ ਜਾ ਕੇ ਜ਼ਮਾਨਤ ਹੋਈ ਹੈ। ਜਿਹੜੀ ਬਾਅਦ 'ਚ ਇਹਨਾਂ ਜ਼ਮਾਨਤਾਂ ਲਾਈਆਂ, ਹਰਸ਼ੇਰ ਸਿੰਘ, ਰਣਜੀਤ ਪਟਵਾਰੀ, ਇਹਨਾਂ ਦੀ ਜ਼ਮਾਨਤ ਨਹੀਂ ਹਾਈ ਕੋਰਟ ਨੇ ਲਈ। ਉਹਨਾਂ ਨੇ ਹਾਈ ਕੋਰਟ ਨੇ ਜ਼ਮਾਨਤ ਖਾਰਜ ਕਰ ਦਿੱਤੀ ਹੈ ਜੀ।
ਧੰਨਵਾਦ।
ਭਾਜੀ ਸਾਨੂੰ ਇਸੇ ਦਬਾਅ 'ਚ ਲਿਆ ਕੇ ਸਾਨੂੰ ਮਤਲਬ ਧੱਕੇ ਨਾਲ ਰਾਜੀਨਾਮਾ ਕਰਾਇਆ ਜਾ ਰਿਹਾ ਹੈ ਵੀ ਇਹ ਦਬਾਅ 'ਚ ਆ ਜਾਣ ਤੇ ਆਪਾਂ ਮਤਲਬ ਇਹਨਾਂ ਦੇ।
ਐਂਡ ਤੇ ਭਾਜੀ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਕੋਈ ਅਪੀਲ ਕਰਦੇ ਹੋ?
ਆਪਾਂ ਅਪੀਲ ਇਹੋ ਸਰ ਕਰਦੇ ਹਾਂ ਕਿ ਸਾਡਾ ਪਰਚਾ ਦਰਜ ਹੋਏ ਨੂੰ ਇੰਨੇ ਦਿਨ ਹੋ ਗਏ ਆ।
ਹਾਂਜੀ।
ਇਹ ਬੰਦੇ ਹਜੇ ਤੱਕ ਅਰੈਸਟ ਨਹੀਂ ਕੀਤੀ ਇਹਨਾਂ ਨੇ। ਇਹ ਬੰਦੇ ਚੁੱਕਣ, ਇਹਨਾਂ ਨੇ ਸਾਨੂੰ ਬੜਾ ਤੰਗ ਪਰੇਸ਼ਾਨ ਕੀਤਾ ਹੈ।
ਅੱਛਾ।
ਇਹ ਸਰ ਸਾਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਮਾਰਦੇ ਆ। ਕੱਲ੍ਹ ਨੂੰ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਕੋਈ ਸਾਡੇ ਕੋਈ ਆਤਮ ਹੱਤਿਆ ਵੀ ਜੀ ਕਰਦਾ ਤੇ ਜ਼ਿੰਮੇਵਾਰ ਇਹੋ ਬ੍ਰਿਜਨੇਵ, ਇਹਦੇ ਸਾਥੀ ਹੋਰ ਜਿਹੜੇ FIR 20/22 ਹੋਈ, ਇਹੋ ਹੀ ਸਾਡੇ ਜ਼ਿੰਮੇਵਾਰ ਹੋਣਗੇ।
ਠੀਕ ਹੈ, ਚਲੋ ਇਹੋ ਜਿਹਾ ਕਦਮ ਨਾ ਚੁੱਕਿਆ ਜਾਵੇ, ਇੱਕ ਪ੍ਰਸ਼ਾਸਨ ਤੇ ਭਰੋਸਾ ਰੱਖਿਆ ਜਾਵੇ। ਮਾਣ ਉੱਚ ਅਧਿਕਾਰੀ ਬੈਠੇ ਨੇ, SHO ਸਾਹਿਬ ਬੈਠੇ ਨੇ, DP ਸਾਹਿਬ ਬੈਠੇ ਨੇ। ਇਹ ਸੀਗੀ ਜੀ ਸਾਡੇ ਪਰਿਵਾਰ ਜਿਹਨਾਂ ਸਾਨੂੰ ਸੱਦਿਆ ਸੀ, ਉਹਨਾਂ ਨਾਲ ਗੱਲਬਾਤ ਕੀਤੀ।
ਸਾਡੀ ਅਜੇ ਤੱਕ ਕਣਕ ਵੀ ਖਲੋਤੀ ਹੈ, ਸਾਨੂੰ ਆਪਾਂ ਕਣਕ ਵੱਲੇ ਵੀ ਨਹੀਂ ਸਾਨੂੰ ਜਾਣ ਦੇਣ ਦੇ। ਅੱਗੇ ਦਾਤਰ ਫੜ ਕੇ, ਕਈ ਕੁਝ ਫੜ ਕੇ, ਰਫਲਾਂ ਫੜ ਕੇ, ਕੋਈ ਜਾਅਲੀ ਹਥਿਆਰ ਫੜ ਕੇ ਖਲੋਤੀ ਹੁੰਦੀ ਹੈ ਜੀ।
ਚਲੋ ਧੰਨਵਾਦ ਜੀ। ਅੱਛਾ ਭਾਜੀ, ਤੁਸੀਂ ਕੱਲ੍ਹ ਮਤਲਬ ਹੁਣੇ ਇੱਕ ਵਾਰੀ ਫਿਰ ਮੈਨੂੰ ਰਿਪੀਟ ਕਰ ਦਿਓ, ਕਾਹ 'ਚ ਬਿਜ਼ੀ ਰਹੇ ਤੁਸੀਂ ਉਦੋਂ? ਇੱਕ ਤਾਂ ਤੁਹਾਡੇ ਸੱਟਾਂ ਲੱਗੀਆਂ, ਹੋਰ ਕੀ ਹੋਇਆ ਤੁਹਾਨੂੰ?
ਹੋਰ ਭਾਜੀ, ਇੱਕ ਸਾਡੀ ਕਣਕ ਖੜੀ ਸੀ, ਇੱਕ ਸਾਡੀ ਸੱਟਾਂ ਲੱਗੀਆਂ, ਇੱਕ ਜਿਹੜਾ ਸਾਡਾ ਹੀ ਮਦਦੀ ਸੀ, ਇੱਕ ਉਹਦੇ ਸੱਟਾਂ ਮਾਰੀਆਂ ਜੀ ਇਹਨਾਂ ਨੇ।
ਕੌਣ?
ਇਹ ਜਿਹੜਾ ਜੰਗਾ ਸਿੰਘ ਹੈ, ਇਹ ਵੀ ਸਾਡੀ ਮਦਦ ਕਰਦਾ ਸੀ।
ਅੱਛਾ।
ਉਹਨਾਂ ਦਾ FIR number ਹੈਗਾ ਜੀ 105/25।
ਅੱਛਾ।
ਉਹਨੂੰ ਕੋਈ ਥੋੜ੍ਹੇ ਕੁ ਦਿਨ ਹੋਏ ਆ, ਉਹਨੂੰ ਸੱਟਾਂ ਮਾਰੀਆਂ ਇਹਨਾਂ ਨੇ ਤੇ ਉਹ ਹਸਪਤਾਲ ਦਾਖਲ ਰਿਹਾ ਹੈ ਤੇ ਉਹਦੇ ਮਗਰ ਵੀ ਆਪਾਂ ਜਾਂਦੇ ਆਉਂਦੇ ਰਹੇ ਹਾਂ। ਕੋਈ ਆਪਣੇ ਪਰਿਵਾਰ ਦੇ ਵੀ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਦਵਾਈ ਦਵੂਈ ਕਰਾਉਂਦੇ ਰਹੇ ਤੇ ਸਾਨੂੰ ਭਾਜੀ ਤੁਹਾਨੂੰ ਨਾਲ ਮਿਲਣ ਦਾ ਟਾਈਮ ਨਹੀਂ ਮਿਲਿਆ।
ਚਲੋ ਠੀਕ ਹੈ। ਤੇ ਉਹ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਜੀ, ਪੂਰਨ ਸਿੰਘ।
ਅੱਛਾ, ਪੂਰਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਮੈਂ ਸਰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਝੂਠੀ ਖਬਰ ਲਾਈ ਕਿ ਕਿਹਾ ਕਿ ਅਸੀਂ ਕਣਕ ਬੀਜੀ, ਇਹਨਾਂ ਸੁਹਾਗਾ ਮਾਰ ਕੇ ਕਬਜ਼ਾ ਕਰ ਲਿਆ।
ਅੱਛਾ।
ਮੇਰੇ ਕੋਲ ਸਰ ਕਿਹੜਾ ਬੀ ਪਾਇਆ, ਕਿਹੜੀ ਖਾਦ, ਕਿਹੜੇ ਟਾਈਮ ਦੀ ਬੀਜੀ ਏ, ਕਿਹੜੇ ਟਰੈਕਟਰ ਨਾਲ ਬੀਜੀ ਏ, ਉਹਦੇ ਮਗਰ ਵੇਖੋ ਕਿ ਸੁਹਾਗਾ ਚੱਲਣ ਡਿਆ ਕਿ ਹੱਲਾਂ ਚੱਲਣ ਡੀਆਂ ਨੇ।
ਅੱਛਾ।
ਇੱਕ ਛੋਟਾ ਜਿਹਾ ਮੁੰਡਾ ਜਿਹੜੇ ਮੇਰੇ ਨਾਲ 13-14 ਸਾਲ ਤੋਂ ਹੈ, ਇੱਕ ਮੈਂ ਆ।
ਅੱਛਾ ਜੀ। ਅੱਛਾ।
ਦੋਵਾਂ ਜਣਿਆਂ ਅਸੀਂ ਕਣਕ ਬੀਜ ਕੇ ਆਏ ਆ ਤੇ ਇਹ ਬਦਮਾਸ਼ ਪਾਰਟੀ।
ਅੱਛਾ।
ਇਹਨਾਂ ਦੇ ਅੱਗੇ ਅਸੀਂ ਦੋ ਬੰਦੇ ਟਿਕ ਸਕਦੇ ਹਾਂ, ਦੱਸੋ ਮੈਨੂੰ, ਜੇ ਜ਼ਬਰਦਸਤੀ ਅਸੀਂ ਕਣਕ ਬੀਜੀ ਹੋਏ ਤੇ?
ਅੱਛਾ ਜੀ।
ਕਿਹੜੀ ਖਾਦ ਪਾਈ, ਕਦੋਂ ਪਾਣੀ ਲਾਇਆ।
ਉਹਦੀ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਸਭ ਕੁਝ ਹੈਗਾ।
ਅੱਛਾ।
ਹਾਂ।
ਤੇ ਤੁਸੀਂ ਭਾਜੀ ਹੁਣੇ ਇੱਕ ਗੱਲ ਕਹੀ ਵੀ ਇਹਨਾਂ ਝੂਠੀ ਖਬਰ ਲਾਈ, ਚਲੋ ਉਹ ਸਾਨੂੰ ਇਹਨਾਂ ਸੱਦਿਆ ਸੀ, ਅਸੀਂ ਗਏ ਵੀ। ਤੇ ਜੇ ਫਿਰ ਇੰਨੇ ਦਿਨ ਹੋ ਗਏ ਆ ਤੇ ਤੁਸੀਂ ਉਸ ਚੀਜ਼ ਨੂੰ ਜਦੋਂ ਤੁਸੀਂ ਖਬਰ ਦੇਖੀ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਿਉਂ ਨਹੀਂ ਕੀਤਾ, ਆਪਣਾ ਪੱਖ ਕਿਉਂ ਨਹੀਂ ਰੱਖਿਆ, ਅੱਜ ਹੀ ਕਿਉਂ ਸੱਦਿਆ ਸਾਨੂੰ, ਕਿੰਨੇ ਦਿਨ ਹੋ ਗਏ?
ਸਰ, ਭਾਜੀ ਫਿਰ ਇੱਧਰ ਨੂੰ ਇਹ ਮਸਲਾ ਮੈਂ ਸ਼ਰਮਾ ਸਿੰਘ ਕਹਿਣ ਡਿਆ ਜੀ, ਇਹ ਭਾਜੀ ਇੱਕ ਹੋਇਆ ਜੀ ਉਹਨਾਂ ਦੀ ਪਰਚਾ ਦਰਜ 105/25, ਜੋ ਕਿ ਜੰਗਾ ਸਿੰਘ ਆ, ਉਹਦੇ ਸਿਰ 'ਚ ਸੱਟ ਮਾਰੀ ਇਹਨਾਂ ਨੇ, ਉਹਦੇ ਵੱਲੋਂ 307 ਦਾ ਮੁਕੱਦਮਾ ਹੋਇਆ ਹੈ। ਤੇ ਉਹਦੇ ਵਿੱਚ ਆਪਾਂ ਉਹਦੇ ਮਗਰ ਵੀ ਜਾਵਣ ਆਉਂਦੇ ਹਾਂ ਤੇ ਸਾਡੇ ਜੀਆਂ ਨੂੰ ਸੱਟਾਂ ਲੱਗੀਆਂ ਸੀ, ਫਿਰ ਉਸ ਕਰਕੇ ਨਹੀਂ ਤੁਹਾਡੇ ਕੋਲ ਪਹੁੰਚ ਆਪਾਂ ਸਕੀ ਛੇਤੀ।
ਅੱਛਾ।
ਸਾਡਾ ਟਾਈਮ ਹੀ ਨਹੀਂ ਹੈਗਾ ਇੰਨਾ।
ਵੇਖੋ, ਸਾਡਾ ਭਾਜੀ, ਅਸੀਂ ਬੜੀ ਨਿਰਪੱਖ ਪੱਤਰਕਾਰੀ ਕਰਦੇ ਹਾਂ, ਸਾਫ਼ ਸੁਥਰੀ ਕਰਦੇ ਹਾਂ, ਸਾਡੀ ਕਿਸੇ ਨਾਲ ਵੈਰ ਨਹੀਂ, ਸਾਡੀ ਕਿਸੇ ਨਾਲ ਯਾਰੀ ਨਹੀਂ। ਅਸੀਂ ਤਾਂ ਉਹ ਗੱਲ ਹੋਣੀ ਆ ਜਿਹੜੇ ਸੱਦ ਕੇ ਸਾਨੂੰ ਕਿਸੇ ਕਹਿਣ ਡੇ ਹੁੰਦੇ, ਅਸੀਂ ਦੂਸਰੇ ਪਾਸੇ ਦੇ ਪਾਰਟੀ ਦਾ ਪੱਖ ਲੈਣਾ ਹੁੰਦਾ।
ਹਾਂਜੀ।
ਪੱਖ ਲੈ ਕੇ ਅਸੀਂ ਖਬਰ ਵੇਖ ਸਕਦੇ ਹਾਂ ਵੀ ਅਸੀਂ ਬਦਮਾਸ਼ ਆ।
ਹਾਂ, ਹਾਂ।
ਠੀਕ ਹੈ ਜੀ।
ਹਾਂਜੀ।
ਫਿਰ ਇੱਕ ਗੱਲ ਦੱਸਿਓ ਜੀ, ਤੁਸੀਂ ਬਦਮਾਸ਼ ਨਹੀਂ ਆ ਤੇ ਭਾ ਤੁਸੀਂ ਜਦੋਂ ਲੰਘਦੇ ਵੜਦੇ ਆਉਂਦੇ, ਤੁਸੀਂ ਸਾਰਾ ਟੱਬਰ ਉਹਨਾਂ ਦੇ ਗਲ ਪੈ ਜਾਂਦੇ, ਕੋਈ ਰੋੜੇ ਮਾਰਦੇ ਉਹਨਾਂ ਨੂੰ?
ਭਾਜੀ, ਉਹਨਾਂ ਦੇ ਕੋਲ ਕੋਈ ਵੀਡੀਓ ਹੈਗੀ ਹੈ? ਕੋਈ ਵੀਡੀਓ ਵਿਖਾ ਦੇਣ, ਕੋਈ ਆਡੀਓ ਵਿਖਾ ਦੇਣ, ਕੋਈ ਕਿਸ ਤਰ੍ਹਾਂ ਦੀ ਸਾਨੂੰ ਸਬੂਤ ਦੇਣ ਵੀ ਆਪਾਂ ਇਹ ਗਲ ਪੈਂਦੀ ਸਾਡੀ।
ਅੱਛਾ।
ਹਾਂਜੀ।
ਠੀਕ ਹੈ।
ਸਬੂਤ ਵਿਖਾਉਣ ਕੋਈ। ਅੱਜ ਕੱਲ੍ਹ ਤੇ ਸਰ ਹਰ ਇੱਕ ਮਤਲਬ ਆਮ ਹੀ ਮੋਬਾਈਲ ਤੇ ਹਰ ਇੱਕ ਕੋਲ ਹੀ ਹੈਗਾ, ਦਿਹਾੜੀਦਾਰ ਤੋਂ ਲੈ ਕੇ ਤਾਂ ਤੱਕ ਹੈਗੀ।
ਹਾਂਜੀ, ਹਾਂਜੀ।
ਤੇ ਆਪਾਂ ਵੀਡੀਓ ਕਿਉਂ ਨਹੀਂ ਬਣਾਉਂਦੇ?
ਠੀਕ ਹੈ ਜੀ।
ਕੋਈ ਆਪਾਂ ਆਡੀਓ ਕਿਉਂ ਨਹੀਂ ਬਣਾ ਲੈਂਦੇ?
ਠੀਕ ਹੈ ਜੀ।
ਉਹ ਆਪਾਂ ਆਪਣਾ ਪ੍ਰੂਫ ਦੱਸੀਏ ਵੀ ਇਹ ਸਾਡੀ ਜਾਂ ਇਹ ਗਲ ਪੈਂਦੀ ਜਾਂ ਉਹ ਪੈਂਦੀ।
ਤੇ ਫਿਰ ਇੱਕ ਗੱਲ ਹੋਰ ਤਾਂ ਕਲੀਅਰ ਕਰਿਓ ਨਾਲ ਹੀ।
ਹਾਂਜੀ।
ਕਿ ਉਹਨਾਂ ਕਿਹਾ ਜੀ ਭਾਜੀ ਇੱਕ ਵੀਡੀਓ ਦੇ ਵਿੱਚ ਕਹਿੰਦੇ ਜੀ ਇਹ 'ਚ ਤੇ ਸ਼ਰਮਾ ਸਿੰਘ ਆਪ ਅੱਗ ਲਾਉਂਦੇ ਆ ਕਣਕ ਨੂੰ।
ਭਾਜੀ, ਉਹ ਵੀ ਇਹ ਵੀਡੀਓ ਵਿਖਾ ਦੇਣ ਵੀ ਮੈਂ ਆਪ ਜਿਸ ਟਾਈਮ ਅੱਗ ਲਾਉਣ ਡਿਆ। ਭਾਜੀ, ਜਿਸ ਬੰਦੇ ਦੇ ਮਗਰ 60-70 ਬੰਦੇ ਚੜ੍ਹ ਜਾਣ, ਉਹ ਬੰਦੇ ਨੇ ਅੱਗ ਲਾਉਣੀ ਹੈ ਕਿ ਆਪਣੀ ਜਾਨ ਬਚਾਉਣੀ ਹੈ?
ਹਾਂਜੀ। ਅੱਛਾ ਜੀ।
ਹਾਂਜੀ।
ਉਹ ਤੁਹਾਡਾ ਕਹਿਣ ਦਾ ਮਤਲਬ ਕਿ ਉਹ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ?
ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਜੀ।
ਭਾਈ ਸੋਚ ਲਓ ਜੋ ਵੀ ਬੋਲਣ ਦੇ ਹੋ।
ਭਾਜੀ, ਆਪਾਂ ਬਿਲਕੁਲ ਸਹੀ ਬੋਲਣ ਡਏ ਆ, ਸਾਨੂੰ ਮਤਲਬ ਕੋਈ ਐਡਾ ਡਰ ਨਹੀਂ, ਕੋਈ ਖਤਰਾ ਨਹੀਂ ਗਾ। ਬਾਕੀ ਹੈ ਜੋ ਵੀ ਹੈ, ਆਪਾਂ ਉਸ ਟਾਈਮ ਤੇ ਵੀ ਇਹਨਾਂ ਦੀਆਂ ਵੀਡੀਓ ਬਣਾਈਆਂ ਹੈ, ਉਹ ਸਾਡੇ ਕੋਲ ਵੀਡੀਓ ਹੈਗੀਆਂ ਮੋਬਾਈਲ 'ਚ, ਆਪਾਂ ਤੁਹਾਨੂੰ ਪੂਰੇ ਸਬੂਤ ਦਾਂਗੇ ਜੀ।
ਅੱਛਾ।
ਹਾਂਜੀ।